ਸਤਿ ਸ਼੍ਰੀ ਅਕਾਲ ਜੀ, Think Punjabi T V channel ਉੱਪਰ ਤੁਹਾਡਾ ਸਵਾਗਤ ਹੈ। ਬੀਤੇ ਕੁਝ ਦਿਨ ਪਹਿਲਾਂ Mohali ਦੇ ਪਿੰਡ kumbra ਵਿਖੇ ਜੋ ਘਟਨਾਕ੍ਰਮ ਵਾਪਰਿਆ, ਉਹ ਕਾਫੀ ਦਰਦਨਾਕ ਸੀ। ਨੌਜਵਾਨਾਂ ਦਾ ਕਤਲ ਇਸ ਤਰ੍ਹਾਂ ਕਰਨਾ, ਉਹ ਵੀ ਬਿਨਾਂ ਕਿਸੇ ਵਜ੍ਹਾ ਦੇ, ਹੈਵਾਨੀਅਤ ਦੀ ਨਿਸ਼ਾਨੀ ਹੈ। ਇਨਸਾਫ ਲਈ ਧਰਨਾ ਲਾਇਆ ਗਿਆ ਅਤੇ ਕਾਫੀ ਲੋਕ ਇਸ ਧਰਨੇ ਵਿੱਚ ਪਹੁੰਚੇ। ਪੰਜਾਬ ਦੇ sikh, ਹਿੰਦੂ, ਮੁਸਲਮਾਨ ਵੀਰਾਂ ਅਤੇ ਭੈਣਾਂ ਨੇ ਪੀੜਤ ਪਰਿਵਾਰ ਲਈ ਇਨਸਾਫ ਦੀ ਮੰਗ ਚੁੱਕੀ। ਉੱਥੇ ਹੀ ਅਸੀਂ ਦੇਖ ਰਹੇ ਸੀ ਕਿ ਧਰਨੇ ਵਿੱਚ ਆਏ ਲੋਕ ਬੋਲ ਰਹੇ ਸਨ ਕਿ ਇੱਥੇ ਆਸ-ਪਾਸ ਦੇ Mohali ਦੇ ਸ਼ਹਿਰਾਂ ਵਿੱਚ ਰਹਿਣ ਵਾਲੇ ਲੋਕ ਕਿਉਂ ਨਹੀਂ ਪਹੁੰਚੇ ਧਰਨੇ ਵਿੱਚ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਇਸ ਪਿੱਛੇ ਕੀ ਮੁੱਖ ਕਾਰਨ ਹਨ। ਬਾਕੀ punjab, punjabi ਅਤੇ ਪੰਜਾਬੀਅਤ ਨਾਲ ਸੰਬੰਧਿਤ ਹਰ ਤਰ੍ਹਾਂ ਦੀ ਜਾਣਕਾਰੀ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਪਹਿਲੀ ਮੁੱਖ ਵਜ੍ਹਾ ਜੋ ਧਰਨੇ ਵਿੱਚ ਬਾਹਰੋਂ ਆਏ ਲੋਕ ਆਪ ਹੀ ਦੱਸ ਰਹੇ ਸਨ ਕਿ ਇੱਥੋਂ ਦੇ ਬਹੁਤੇ ਲੋਕਾਂ ਨੇ ਤਾਂ ਆਪ ਕਮਰੇ ਪਾ ਕੇ ਪ੍ਰਵਾਸੀਆਂ ਨੂੰ ਕਿਰਾਏ ਤੇ ਦਿੱਤੇ ਹੋਏ ਹਨ, ਜੋ ਗੱਲ ਸਹੀ ਵੀ ਹੈ। ਅੱਗੇ ਅਸੀਂ ਤੁਹਾਨੂੰ ਦੱਸਦੇ ਹਾਂ, Mohali ਸ਼ਹਿਰ ਵਿੱਚ ਬਹੁਤੇ ਲੋਕਾਂ ਦਾ ਸਾਰਾ ਕੰਮਕਾਰ ਹੀ ਪ੍ਰਵਾਸੀਆਂ ਦੇ ਸਿਰ ਤੇ ਚੱਲ ਰਿਹਾ ਹੈ। ਜਿਵੇਂ ਕਿ ਸਵੇਰੇ ਸਵੇਰੇ ਕੋਠੀਆਂ ਘਰਾਂ ਦੇ ਬਾਹਰ ਜੋ ਸਬਜ਼ੀ ਫਰੂਟ ਵੇਚਣ ਆਉਂਦਾ ਹੈ, ਉਹ ਵੀ parvasi। ਜੋ ਘਰਾਂ ਵਿੱਚ ਦੁੱਧ, ਆਂਡੇ, ਬ੍ਰੈਡ ਦੇਣ ਆਉਂਦਾ ਹੈ, ਉਹ ਵੀ parvasi। ਕਈ ਕੋਠੀਆਂ ਵਿੱਚ ਮਾਲੀ ਆਉਂਦਾ ਹੈ, ਉਹ ਵੀ parvasi ਹੈ। ਲੋਕਾਂ ਦੀਆਂ ਗੱਡੀਆਂ ਧੋਣ ਆਉਣ ਵਾਲਾ ਵੀ parvasi ਹੈ। ਫਿਰ ਦਿਨ ਵਿੱਚ ਜੋ ਕੰਮ ਕਰਨ ਮੇਡ, ਹਾਊਸ ਹੈਲਪ ਆਉਂਦੀ ਹੈ, ਉਹ ਵੀ parvasi ਹੈ, ਜੋ ਝਾੜੂ ਪੋਚਾ ਲਗਾ ਕੇ ਜਾਂਦੀ ਹੈ। ਜੇ ਇੱਕ ਦਿਨ ਉਹ ਲੇਟ ਹੋ ਜਾਏ ਤਾਂ ਲੋਕਾਂ ਦੇ ਸਾਹ ਸੁੱਕ ਜਾਂਦੇ ਹਨ। ਕਈਆਂ ਦੇ ਘਰ ਰੋਟੀ ਸਬਜ਼ੀ ਬਣਾਉਣ ਦੀ ਵੀ ਅਲੱਗ ਤੋਂ ਮੇਡ ਆਉਂਦੀ ਹੈ, ਉਹ ਵੀ parvasi ਹੈ। ਜੇ ਕੋਈ ਕੁੱਕ ਆਏ ਤਾਂ ਉਹ ਵੀ parvasi ਹੀ ਹੈ। ਜੇਕਰ ਕਿਸੇ ਨੇ ਡਰਾਈਵਰ ਰੱਖਿਆ ਹੋਇਆ ਹੈ ਤਾਂ ਉਹ ਵੀ ਜ਼ਿਆਦਾਤਰ parvasi ਹੀ ਹੁੰਦੇ ਹਨ। ਇਸ ਤੋਂ ਇਲਾਵਾ ਪ੍ਰਵਾਸੀਆਂ ਦੇ ਚੌਦਾਂ, ਪੰਦਰਾਂ, ਸੋਲਾਂ ਸਾਲਾਂ ਦੇ ਜਵਾਕ Mohali ਦੇ ਕਈ ਅਮੀਰ ਲੋਕਾਂ ਨੇ ਆਪਣੇ ਘਰਾਂ ਵਿੱਚ ਆਪਣੇ ਛੋਟੇ ਜਵਾਕਾਂ ਨੂੰ ਖਿਡਾਉਣ ਵਾਸਤੇ ਰੱਖੇ ਹੁੰਦੇ ਹਨ। ਹੁਣ ਗੱਲ ਕਰਦੇ ਹਾਂ ਕਾਰੋਬਾਰ ਕਰਨ ਵਾਲਿਆਂ ਦੀ। Mohali ਵਿੱਚ ਜਿੰਨੇ ਸੈਕਟਰ ਫੇਜ਼ ਹਨ, ਜਿਹੜੀ ਮਰਜ਼ੀ ਛੋਟੀ ਵੱਡੀ ਦੁਕਾਨ ਦੇਖ ਲਓ, ਉੱਥੇ ਕੰਮ ਕਰਨ ਵਾਲੇ ਨੱਬੇ ਪਰਸੈਂਟ ਲੋਕ ਤੁਹਾਨੂੰ parvasi ਹੀ ਮਿਲਣਗੇ। ਸਾਨੂੰ ਤਾਂ ਕਿਸੇ ਨੇ ਇਹ ਵੀ ਦੱਸਿਆ ਸੀ ਕਿ ਇੱਕ Mohali ਦੇ ਵੱਡੇ ਦੁਕਾਨਦਾਰ ਨੇ, ਜੋ ਖੁਦ sikh ਹੈ, ਉਸਨੇ ਆਪਣੀ ਦੁਕਾਨ ਤੇ ਇੱਕ parvasi ਦੇ ਪੱਗ ਬੰਨ੍ਹ ਕੇ ਉਸ ਨੂੰ ਕਾਊਂਟਰ ਤੇ ਬਿਠਾਇਆ ਹੁੰਦਾ ਹੈ। ਦੁਕਾਨਾਂ ਤੋਂ ਇਲਾਵਾ ਜੇ ਕਿਸੇ ਦਾ ਕੋਈ ਆਫਿਸ ਹੈ ਜਾਂ ਕੋਈ ਫੈਕਟਰੀ ਹੈ ਉੱਥੇ ਵੀ ਪੀਅਨ ਤੋਂ ਲੈ ਕੇ ਸੁਪਰਵਾਈਜ਼ਰ ਤੱਕ, ਮੈਨੇਜਰ ਤੱਕ ਪ੍ਰਵਾਸੀ ਰੱਖੇ ਹੋਏ ਹਨ। ਹੁਣ ਤੁਸੀਂ ਖੁਦ ਆਪ ਦੱਸੋ, ਜਿਹੜੇ ਸ਼ਹਿਰ ਵਿੱਚ ਰਹਿਣ ਵਾਲੇ ਬਹੁਤੇ ਲੋਕਾਂ ਦਾ ਕੰਮਕਾਰ ਹੀ ਪ੍ਰਵਾਸੀਆਂ ਦੇ ਸਿਰ ਤੇ ਚੱਲ ਰਿਹਾ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ, ਉਹ ਕਿਸ ਤਰ੍ਹਾਂ ਪ੍ਰਵਾਸੀਆਂ ਦੇ ਖਿਲਾਫ ਲੱਗੇ ਧਰਨੇ ਵਿੱਚ ਸ਼ਾਮਿਲ ਹੋ ਸਕਦੇ ਹਨ? ਇਸ ਨੂੰ ਤੁਸੀਂ ਲੋਕਾਂ ਦੀ ਮਜਬੂਰੀ ਸਮਝ ਲਓ ਜਾਂ ਇਹ ਸਮਝ ਲਓ ਕਿ ਅਸੀਂ ਪੂਰੀ ਤਰ੍ਹਾਂ ਨਾਲ ਪ੍ਰਵਾਸੀਆਂ ਦੇ ਉੱਪਰ ਨਿਰਭਰ ਹੋ ਚੁੱਕੇ ਹਾਂ। ਬਾਕੀ ਸੱਚ ਤਾਂ ਇਹ ਹੈ ਕਿ ਆਮ ਗਰੀਬ ਮੂਲ punjabi, ਭਾਵੇਂ ਉਹ sikh ਹੋਣ ਜਾਂ ਹਿੰਦੂ ਹੋਣ ਜਾਂ ਮੁਸਲਮਾਨ ਹੋਣ, ਉਹਨਾਂ ਨੂੰ ਕੰਮ ਨਹੀਂ ਮਿਲਦਾ। ਬਾਕੀ ਸਾਡੀ ਕਿਸੇ ਗੱਲ ਦਾ ਜੇਕਰ ਕਿਸੇ ਨੂੰ ਬੁਰਾ ਲੱਗਿਆ ਹੈ ਤਾਂ ਅਸੀਂ ਮਾਫੀ ਚਾਹੁੰਦੇ ਹਾਂ, ਪਰ ਹਕੀਕਤ ਇਹੀ ਹੈ। ਅੱਜ ਲੋੜ ਹੈ ਕਿ punjab ਦੇ ਜਿਹੜੇ ਮੂਲ ਨਿਵਾਸੀ ਹਨ, ਭਾਵੇਂ ਉਹ sikh ਹਨ ਜਾਂ ਹਿੰਦੂ ਹਨ ਜਾਂ ਮੁਸਲਮਾਨ ਹਨ, ਉਹ ਇੱਕ ਦੂਜੇ ਦੀ ਬਾਂਹ ਫੜਨ, ਇੱਕ ਦੂਜੇ ਦੇ ਕੰਮ ਆਉਣ। ਬਾਕੀ ਵਾਹਿਗੁਰੂ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਮਿਲਦੇ ਹਾਂ ਬਹੁਤ ਜਲਦ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।